ਲੁਧਿਆਣਾ ਦੇ ਜਗਰਾਓਂ ਪੁਲ ਤੇ ਇੱਕ ਆਟੋ ਤੋਂ ਤੇਜ਼ਾਬ ਦੇ ਨਾਲ ਭਰੀਆਂ ਕੈਨੀਆਂ ਡਿੱਗਣ ਦੇ ਕਾਰਨ ਸਾਰਾ ਤੇਜ਼ਾਬ ਨਿਕਲ ਕੇ ਪੁਲ ਤੇ ਫੈਲ ਗਿਆ, ਜਿਸ ਤੋਂ ਬਾਅਦ ਮੌਕੇ ਤੇ ਹੜਕੰਪ ਮਚ ਗਿਆ। ਇਹ ਘਟਨਾ ਆਟੋ ਦਾ ਪਿਛਲਾ ਦਰਵਾਜ਼ਾ ਖੁੱਲ੍ਹਣ ਦੇ ਕਾਰਨ ਵਾਪਰੀ ਅਤੇ ਜਿਸ ਤੋਂ ਬਾਅਦ ਆਟੋ ਚਾਲਕ ਨੇ ਦੋਸ਼ ਲਗਾਇਆ ਕਿ ਬੱਸ ਨੇ ਉਸ ਨੂੰ ਟੱਕਰ ਮਾਰ ਦਿੱਤੀ, ਜਿਸ ਦੇ ਕਾਰਨ ਉਸ ਦੇ ਆਟੋ ਦਾ ਪਿਛਲਾ ਦਰਵਾਜ਼ਾ ਖੁੱਲ੍ਹ ਗਿਆ ਤੇ ਜਿਸ ਦੇ ਕਾਰਨ ਤੇਜ਼ਾਬ ਦੀਆਂ ਕੈਨੀਆਂ ਫਟ ਗਈਆਂ ਅਤੇ ਤੇਜ਼ਾਬ ਸਾਰਾ ਸੜਕ ਤੇ ਡੁੱਲ੍ਹ ਗਿਆ। ਪਹਿਲਾਂ ਤਾਂ ਆਟੋ ਚਾਲਕ ਉੱਥੋਂ ਫਰਾਰ ਹੋ ਗਿਆ, ਪਰ ਬਾਅਦ ਦੇ ਵਿੱਚ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ।
ਹਾਂ ਸਰ, ਕੀ ਮੈਟਰ ਕੀ ਹੈ ਜੀ?
ਮੈਟਰ ਇਹ ਆ ਜੀ, ਇੱਥੇ ਕੋਈ ਆਟੋ ਆ ਰਿਹਾ ਸੀ, ਉਹਦੇ ਵਿੱਚ ਕੋਈ ਤੇਜ਼ਾਬ ਵਗੈਰਾ ਲੱਦਿਆ ਸੀ।
ਹਾਂਜੀ।
ਉਹ ਆ ਜਗਰਾਓਂ ਪੁਲ ਦੇ ਉੱਤੇ ਉਹ ਉਹਦੇ ਚੋਂ ਕੈਨੀਆਂ ਦੋ ਕਿਤੇ ਪਲਟ ਗਈਆਂ ਥੱਲੇ ਤੇ ਉਹ ਉਹਦੇ ਨਾਲ ਉਹ ਕੋਈ ਜਲਣਸ਼ੀਲ ਪਦਾਰਥ ਹੋਣ ਕਰਕੇ ਨਾ ਉਹ ਕਾਫੀ ਮਤਲਬ ਚੜ੍ਹ ਰਿਹਾ ਸੀ ਸਾਹ ਦੇ ਨਾਲ ਵੀ, ਤੇ ਉਹ ਫਾਇਰ ਬ੍ਰਿਗੇਡ ਮੰਗਾ ਕੇ ਤੇ ਫਟਾਫਟ ਉਹਦੇ ਉੱਤੇ ਪਾਣੀ ਪਾ ਕੇ ਕੰਟਰੋਲ ਕੀਤਾ ਵੀ ਕੋਈ ਜਾਨੀ ਮਾਲੀ ਨੁਕਸਾਨ ਨਾ ਹੋ ਜੇ।
ਆਇਆ ਜੀ।
ਤੇ ਇੰਨੀ ਦੇਰ ਨੂੰ ਉਹ ਆਟੋ ਉੱਥੋਂ ਖਿਸਕ ਗਿਆ ਲੈ ਕੇ, ਪਰ ਉਹ ਅੱਗੇ ਜਾ ਕੇ ਪੀਸੀਆਰ ਨੇ ਰੋਕ ਲਿਆ ਆਟੋ ਤਾਂ ਛੱਡ ਕੇ ਉਹ ਭੱਜ ਗਿਆ driver. ਬਾਕੀ ਉਹ ਤਹਿਕੀਕਾਤ ਕਰਦੇ ਆ ਵੀ ਉਹਦੇ ਵਿੱਚ ਕੀ ਸੀ ਤੇ ਕੀ ਸਮਾਨ ਹੈ।
ਸਰ, ਇਹ ਤੇਜ਼ਾਬ ਸੀਗਾ ਜਾਂ ਕੋਈ ਕੈਮੀਕਲ?
ਨਹੀਂ, ਇਹਦੇ ਬਾਰੇ ਮੈਂ ਨਹੀਂ ਜੀ ਕੁਝ ਵੀ ਦੱਸ ਸਕਦਾ। ਇਹ ਤਾਂ ਹੁਣ ਸਵੇਰੇ ਪ- ਕੋਈ ਮਾਹਰਾਂ ਨੂੰ ਬੁਲਾ ਕੇ ਪ- ਦੇਖਾਂਗੇ ਵੀ ਕਿਹੜਾ ਪਦਾਰਥ ਹੈ।
ਕਿਹੜੀ ਕੰਪਨੀ ਦਾ? road ਸਾਫ਼ ਕਰਾ ਦਿੱਤੀ?
ਹਾਂਜੀ, road ਸਾਫ਼ ਕਰਾਤੀ। ਕੰਪਨੀ ਬਾਰੇ ਜੀ ਮੈਂ ਨਹੀਂ ਕੋਈ ਦੱਸ ਸਕਦਾ, ਕੋਈ ਮੈਂ ਐਕਸਪਰਟ ਨਹੀਂ ਹੈਗਾ ਇਸ ਕੰਮ ਦਾ। ਇਹਦੇ ਬਾਰੇ ਤਾਂ ਹੁਣ ਸਵੇਰੇ ਅਹ, ਆਪਣਾ ਇਹਦਾ ਨਮੂਨਾ ਲੈ ਕੇ ਭੇਜ ਕੇ ਜਾਂ ਕਿਸੇ ਐਕਸਪਰਟ ਤੋਂ ਚੈੱਕ ਕਰਾ ਕੇ ਪਤਾ ਲੱਗੂ।
ਕਿਹੜੀ ਕੰਪਨੀ ਦਾ ਸੀ ਕੁਝ ਪਤਾ?
ਆਟੋ ਦਾ ਪਿਆਗੋ ਆ ਜਿਹੜੇ ਹੁੰਦੇ ਆ ਆ ਭਾਰ ਢੋਣ ਵਾਲਾ ਉਹ।
ਕਿੰਨੇ ਕੁ ਵਜੇ ਹੋਇਆ ਸੀ ਸਰ?
ਕਰੀਬ ਅੱਧਾ ਕੁ ਘੰਟਾ ਪਹਿਲਾਂ ਦੀ ਗੱਲ ਹੈ ਜੀ।
ਸਰ, ਉਹਨਾਂ ਕੋਲ ਬਿੱਲ ਵਗੈਰਾ ਹੈਗੇ ਸੀ?
ਅਜੇ ਕੁਝ ਨਹੀਂ ਜੀ ਪਤਾ, ਅਜੇ ਅਜੇ ਉਹ ਮਿਲਿਆ ਹੀ ਨਹੀਂ ਗਾ ਜੀ। ਮਿਲੂਗਾ ਤਾਂ ਫੇਰ ਹੀ ਪਤਾ ਲੱਗੂਗਾ ਵੀ ਕੀ ਆ, ਕਿਹੜਾ ਕੈਮੀਕਲ ਆ, ਕਿ ਉਹ ਬਿੱਲ ਹੈ ਜਾਂ ਨਹੀਂ ਹੈ।
ਤੇ ਕਿ- ਕਿਹੜੀ ਜਗ੍ਹਾ ਹੋਇਆ ਸਰ ਇਹ?
ਇਹ ਜਗਰਾਓਂ ਪੁਲ ਤੇ ਜੀ, ਗੁਰਦੁਆਰਾ ਦੂਖ ਨਿਵਾਰਨ ਸਾਹਿਬ ਤੋਂ ਥੋੜਾ ਜਿਹਾ ਉਰੇ।
ਠੀਕ ਹੈ, ਧੰਨਵਾਦ ਜੀ।
ਓਕੇ ਜੀ।
ਕੁਮਾਰ ਹੈ ਜੀ, ਪ੍ਰਦੀਪ ਕੁਮਾਰ ਹੈ ਜੀ, ਪ੍ਰਦੀਪ ਕੁਮਾਰ ਹੈ ਜੀ।
ਪ੍ਰਦੀਪ ਕੁਮਾਰ, ਕੀ ਹੋਇਆ ਸੀ, ਕੀ ਵਾਕਿਆ ਹੋਇਆ ਸੀ?
ਸਰ, ਆਟੋ ਤੇ ਮਾਲ ਲੈ ਕੇ ਜਾ ਰਿਹਾ ਸੀਗਾ ਮੈਂ, ਆਟੋ ਪੈਂਚਰ ਹੋਇਆ, ਮੈਂ ਗੱਡੀ ਸਾਈਡ ਤੇ ਲਾਈ, ਪਿੱਛੋਂ ਬੱਸ ਵਾਲੇ ਨੇ ਟੱਕਰ ਮਾਰਤੀ, ਕੈਨੀ ਫਟ ਗਈ ਕੈਮੀਕਲ ਦੀ, ਉਹ ਨਾਲ ਥੋੜ੍ਹੀ ਜਿਹੀ ਸਮੈਲ ਸੜਕ 'ਤੇ ਹੋ ਗਈ। ਫਿਰ ਮਾਲ ਪਾਣੀ ਮੰਗਾ ਕੇ ਪਾਣੀ ਪੂਣੀ ਪਵਾ ਕੇ ਕਰਾਤਾ, ਮਾਲ ਜਿੰਦਾ ਸੀ ਜਿੰਦਾ ਭਿਜਵਾਤਾ। ਆਟੋ ਪੈਂਚਰ ਹੈ, ਆਟੋ ਪੈਂਚਰ ਲਗਾਉਣਾ ਦੇ ਕੇ ਆਇਆ।
ਕਿਹਦੇ ਕਿਹਦੇ
ਹਾਂਜੀ।
S M Z News ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।